Dainik Savera ਦੇਖ ਰਹੇ ਹੋ ਤੁਸੀਂ, ਤਾਂ ਮੈਂ ਹਿੰਮਤ ਸਿੰਘ ਦੀਪਾਲ ਤਲਵਾੜਾ ਦੇ ਚੰਗਲਵਾਨ ਪਿੰਡ ਦੇ ਵਿੱਚ ਮੌਜੂਦ ਹਾਂ। ਇੱਥੇ Beas ਦਰਿਆ ਉਫਾਨ ਦੇ ਉੱਤੇ ਚੱਲਦਾ ਹੋਇਆ ਨਜ਼ਰ ਆ ਰਿਹਾ। ਪਹਿਲਾਂ Beas ਦਰਿਆ ਦੀ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰਾਂਗੇ, ਕਿਸ ਤਰ੍ਹਾਂ ਨਾਲ ਇੱਕਦਮ ਖੇਤਾਂ ਦੇ ਕੰਢੇ ਦੇ ਉੱਤੇ Beas ਦਰਿਆ ਦਾ ਪਾਣੀ ਹੈ ਉਹ ਪਹੁੰਚਦਾ ਹੋਇਆ ਨਜ਼ਰ ਆ ਰਿਹਾ ਹੈ। ਕਿਉਂਕਿ ਅੱਜ ਜੇਕਰ ਗੱਲ ਕਰੀਏ ਤਾਂ ਅੱਜ ਹੀ ਪੌਂਗ ਡੈਮ ਤੋਂ 1,10,000 ਕਰੀਬ ਦੇ ਕਿਊਸਿਕ ਪਾਣੀ ਹੈ ਉਹ Beas ਦਰਿਆ ਦੇ ਵਿੱਚ ਛੱਡਿਆ ਗਿਆ। ਤਾਂ ਪਾਣੀ ਹੈ ਜਿਹੜਾ ਕਿ ਲਗਾਤਾਰ ਪੰਜਾਬ ਵੱਲ ਨੂੰ ਵਧਦਾ ਹੋਇਆ ਨਜ਼ਰ ਆ ਰਿਹਾ। ਇੱਕ ਪਾਸੇ ਪੰਜਾਬ ਲੱਗਦਾ ਔਰ ਜੇਕਰ ਸਾਹਮਣੇ ਵਾਲੇ ਪਾਸੇ ਦੀ ਗੱਲ ਕਰੀਏ ਤਾਂ ਹਿਮਾਚਲ ਲੱਗਦਾ। ਤਾਂ Beas ਦਰਿਆ ਦੋਵਾਂ ਪਾਸੇ ਹੀ ਮਾਰ ਕਰਦਾ ਹੋਇਆ ਨਜ਼ਰ ਆ ਰਿਹਾ। ਤਾਂ ਪੰਜਾਬ ਦੇ ਤਕਰੀਬਨ ਕਈ ਜ਼ਿਲ੍ਹਿਆਂ ਦੇ ਵਿੱਚ ਹੜ੍ਹ ਵਰਗੇ ਹਾਲਾਤ ਨੇ ਉਹ ਬਣੇ ਹੋਏ ਨੇ। ਚੰਗੜਵਾਲ ਪਿੰਡ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਪਿੰਡ ਵਾਸੀ ਵੱਡੀ ਗਿਣਤੀ ਦੇ ਵਿੱਚ ਆਪਣੇ ਤੌਰ ਤੇ ਹੀ ਇੱਥੇ ਆਪਣੀਆਂ ਟਰੈਕਟਰ ਟਰੈਲੀਆਂ ਤੇ ਮਸ਼ੀਨਾਂ ਲਿਆ ਕੇ ਬੰਨ੍ਹ ਪੂਰਨ ਦਾ ਜਿਹੜਾ ਕੰਮ ਹੈ ਉਹ ਕਰਦੇ ਹੋਏ ਨਜ਼ਰ ਆਉਣ। ਤੇ ਸਾਡੇ ਨਾਲ ਇੱਥੇ DSP Balwinder Singh ਜੋੜਾ ਜੀ ਇੱਥੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿਸ ਤਰ੍ਹਾਂ ਦੀ ਪ੍ਰਸ਼ਾਸਨ ਦੇ ਵੱਲੋਂ ਜਿਹੜੀ ਮਦਦ ਹੈ ਉਹ ਪਿੰਡ ਵਾਲਿਆਂ ਨੂੰ ਪਹੁੰਚਾਈ ਜਾ ਰਹੀ ਹੈ। ਸਰ, ਕਿਸ ਤਰ੍ਹਾਂ ਦੀ ਜਿਹੜੀ ਕੀ ਮਦਦ ਹੈ ਪਿੰਡ ਵਾਲਿਆਂ ਨੂੰ ਪਹੁੰਚਾਈ ਜਾ ਰਹੀ ਹੈ, ਇਸ ਵੇਲੇ ਹਾਲਾਤ ਕਿਹੋ ਜਿਹੇ ਨਜ਼ਰ ਆ ਰਹੇ ਨੇ ਇੱਥੇ?
ਐਕਚੁਅਲੀ ਜਿਹੜਾ ਚੰਦਰਮਾ ਤੇ ਮੀਰਪੁਰ ਪਿੰਡ ਆ, ਇਹਦਾ ਵਿਚਕਾਰ ਇੱਕ ਕਸਬਾ ਆ ਛੋਟਾ ਜਿਹਾ, ਇੱਥੇ ਪਾਣੀ ਦੀ ਢਾਕ ਲੱਗਦੀ ਹੈ Beas ਦਰਿਆ ਦੀ। ਤੇ ਉਹ ਇਹਨਾਂ ਨੂੰ ਪਹਿਲਾਂ ਵੀ ਇਹ ਖਤਰਾ ਸੀ, ਪਿੰਡ ਵਾਲੇ ਦੱਸਦੇ ਵੀ ਇੱਥੋਂ ਜਦੋਂ ਹੋ ਜਾਂਦਾ ਤਾਂ 10-12 ਪਿੰਡਾਂ ਦਾ ਨੁਕਸਾਨ ਹੁੰਦਾ ਆ। ਤਾਂ ਅਸੀਂ ਫਿਰ ਜਿਹੜਾ ਆ ਮੇਰੇ SHO ਸਾਹਿਬ ਤੋਂ ਸਾਡੀ ਟੀਮ ਨੇ ਇਹ ਸਾਰੇ ਪਿੰਡਾਂ ਦੇ ਸਹਿਯੋਗ ਵਾਲਿਆਂ ਨਾਲ ਕਰਕੇ 2 ਦਿਨ ਤੋਂ ਇਸ ਬੰਨ੍ਹ ਨੂੰ ਜਿਹੜਾ ਆ ਆਪ ਅਸੀਂ ਪੁਲਿਸ ਨੇ ਖੁਦ ਬਣਵਾਇਆ, ਇਹ ਲੱਗੇ ਹੋਏ ਆ ਆਪ ਅਸੀਂ। ਤੇ ਸਾਰਾ ਪ੍ਰਸ਼ਾਸਨ ਜਿਹੜਾ ਆ, ਬਾਕੀ ਪ੍ਰਸ਼ਾਸਨ ਦੇ ਧਿਆਨ 'ਚ ਸਾਰੀ ਗੱਲਬਾਤ, ਤੇ ਉਹ ਵੀ ਲੱਗੇ ਹੋਏ ਆ। ਤੇ ਇਸ ਕਰਕੇ ਵੀ ਜਿਹੜਾ ਆ ਵੀ ਜੇ ਇੱਥੇ ਟੁੱਟ ਜਾਂਦਾ ਤੇ 10-12 ਪਿੰਡਾਂ ਦਾ ਜਿਹੜਾ ਨੁਕਸਾਨ ਸੰਭਵ ਸੀ, ਪਰ ਅਸੀਂ ਇਸ ਚੀਜ਼ ਨੂੰ ਬੜਾ ਪ੍ਰਿਓਰਟੀ ਦੇ ਕੇ ਤੇ ਸਾਰੇ ਪਿੰਡ, 3-4 ਪਿੰਡਾਂ ਦੇ ਜਿਹੜੇ ਲੋਕ ਆ ਇੱਥੇ ਬੜਾ ਸਹਿਯੋਗ ਦੇ ਨਾਲ ਲੱਗੇ ਹੋਏ ਆ ਤੇ ਸਾਰਾ ਰਾਹਤ ਕਾਰਜ ਚੱਲਦਾ ਪਿਆ ਆ। ਤੇ ਖਾਣੇ ਪੀਣੇ ਦਾ ਪ੍ਰਬੰਧ ਵੀ ਸਾਰਾ ਇਹਨਾਂ ਦਾ ਕੀਤਾ ਹੋਇਆ ਆ।
ਸਰ, ਜੋ ਟਿੱਪਰ ਵਾਲੇ ਕਿਹਾ ਜਾ ਰਿਹਾ ਇੱਥੇ ਮਾਈਨਿੰਗ ਕਰਦੇ ਸੀ, ਉਹਨਾਂ ਦੇ ਵੱਲੋਂ ਕਹਿੰਦੇ ਬੰਨ ਨੂੰ ਨੁਕਸਾਨ ਪਹੁੰਚਾਇਆ ਗਿਆ, ਉਹਨਾਂ ਦੇ ਕਰਕੇ ਕਹਿੰਦੇ ਸਾਰਾ ਨੁਕਸਾਨ ਹੋਇਆ। ਹਾਲਾਂਕਿ ਉਹਨਾਂ ਦਾ ਕਹਿੰਦੇ ਫਰਜ਼ ਬਣਦਾ ਸੀਗਾ ਇਸ ਬੰਨ ਨੂੰ ਪੂਰਨਾ, ਪਰ ਪਿੰਡ ਵਾਲੇ ਕਹਿੰਦੇ ਜੇਕਰ ਅਸੀਂ ਉਹਨਾਂ ਨੂੰ ਜਾ ਕੇ ਕਹਿੰਦੇ ਹਾਂ ਸਾਨੂੰ ਕੋਈ ਮਸ਼ੀਨ ਦੇ ਦਿਓ ਤਾਂ ਬਹਾਨੇ ਲਗਾਉਂਦੇ ਨੇ, ਸਾਡੇ ਕੋਲ ਤੇਲ ਨਹੀਂ ਹੈ, ਮਸ਼ੀਨਰੀ ਨਹੀਂ ਹੈ।
ਤੇ ਜਿਹੜੇ ਉਹਦੇ ਬਾਰੇ ਦੱਸ ਰਹੇ ਆ ਸਾਨੂੰ, ਹੁਣੇ ਗੱਲ ਕੀਤੀ ਸੀ ਇਹਨਾਂ ਨੇ ਜਸਟ ਹੀ, ਤੇ ਉਹਦੇ ਬਾਰੇ ਦੇਖ ਲੈਂਦੇ ਅਸੀਂ, ਜੇ ਕੋਈ ਕਿਸੇ ਕੋਈ ਸਹਿਯੋਗ ਕਰਨਾ ਚਾਹੇਗਾ ਸੱਜਣ ਤੇ ਠੀਕ ਹੈ, ਨਹੀਂ ਤਾਂ ਅਸੀਂ ਪ੍ਰਸ਼ਾਸਨ ਦਾ ਪੱਬਾ ਭਾਰ ਪੂਰਾ ਆ ਤੇ ਪੂਰਾ ਸਾਰਾ ਐਡਮਿਨਿਸਟ੍ਰੇਟਰ, ਸਿਵਲ ਸਰਵਿਸ ਐਡਮਿਨਿਸਟ੍ਰੇਟਰ ਤੇ ਅਸੀਂ ਪੁਲਿਸ ਪੂਰਾ ਇਸ ਚੀਜ਼ ਤੇ ਆਪ ਅਸੀਂ ਜਿਹੜਾ ਬਾਤ ਕਰ ਰਹੇ ਹਾਂ, ਕਿਉਂਕਿ ਲੋਕ ਸਾਡੇ ਆ, ਅਸੀਂ ਲੋਕਾਂ ਦੇ ਆ, ਤੇ ਸਾਡਾ ਫਰਜ਼ ਬਣਦਾ, ਠੀਕ ਨਹੀਂ? ਅਸੀਂ ਹੋਰ ਵੀ ਲੋਕਾਂ ਨੂੰ ਕਹਿ ਕੇ ਦੇਖ ਰਹੇ ਹੋਵਾਂਗੇ ਵੀ ਵੈਸੇ ਜਿਹੜਾ ਵੀ ਆ ਤੁਸੀਂ ਦੇਖ ਹੀ ਲਏ ਆ ਵੀ ਆਪ ਹੀ ਸਾਰੀ ਇਹ ਲੋਕਾਂ ਦੇ ਸਹਿਯੋਗ ਦੇ ਨਾਲ ਤੇ ਕਰਤਾ, ਨਾਲ ਮੇਰੇ SHO ਸਾਹਿਬ, ਸਾਡੀ ਸਾਰੀ ਟੀਮ, ਤਲਵਾੜੇ ਦੀ ਸਾਰੀ ਟੀਮ, ਉਹ ਸਵੇਰ ਤੋਂ ਅਸੀਂ ਲੱਗੇ ਹੋਏ ਹਾਂ, ਕੱਲ੍ਹ ਤੋਂ ਲੱਗੇ ਹੋਏ ਆ ਮੀਂਹ ਦੇ ਵਿੱਚ। ਤੇ
ਸਰ, ਤੁਸੀਂ ਇੱਥੇ ਆ ਕੇ ਪਿੰਡ ਵਾਲੇ ਦੀ ਹੈਲਪ ਕਰ ਰਹੇ ਹੋ ਕਿ ਜੋ ਲੋਕ ਇੱਥੇ ਮਾਈਨਿੰਗ ਕਰਦੇ ਨੇ, ਇੱਥੋਂ ਲੱਖਾਂ ਕਰੋੜਾਂ ਰੁਪਏ ਕਮਾਉਂਦੇ ਨੇ, ਉਹਨਾਂ ਦਾ ਫਰਜ਼ ਨਹੀਂ ਬਣਦਾ ਜਿਨ੍ਹਾਂ ਨੇ ਬੰਨ ਕਮਜ਼ੋਰ ਕੀਤਾ ਇਸ ਵੇਲੇ ਔਖੀ ਘੜੀ ਦੇ ਵਿੱਚ ਪਿੰਡ ਵਾਲੇ ਦੇ ਨਾਲ ਖੜਨ ਆ ਕੇ?
ਦੇਖੋ, ਉਹ ਇੱਕ ਸੈਪਰੇਟ ਇਸ਼ੂ ਆ, ਜਿਹੜਾ ਮਾਈਨਿੰਗ ਕੁਝ ਨੇ ਕਰਨਾ ਨਹੀਂ ਕਰਾਉਣਾ ਜਾਂ ਮਾਈਨਿੰਗ ਡਿਪਾਰਟਮੈਂਟ ਦਾ ਮੈਟਰ ਆ ਜਾਂ ਉਹਦਾ ਮੈਟਰ ਹੈ। ਮੇਰਾ ਤਾਂ ਇਸ ਵੇਲੇ ਰਾਹਤ ਕਾਰਜ ਤੇ ਰੈਸਕਿਊ ਦੇ ਨੇਚਰ ਦੇ ਨਾਲ ਵਰਕ ਆ ਵੀ ਉਹਦੇ ਵਿੱਚ ਅਸੀਂ ਪਬਲਿਕ ਦਾ ਸਹਿਯੋਗ ਕਰੀਏ, ਠੀਕ ਨਹੀਂ? ਅਗਰ ਕਿਸੇ ਦੇ ਮਨ ਦੇ ਮਨਸਾ ਹੋਵੇਗੀ ਤੇ ਉਹ ਨੁਕਸਾਨ ਪਹੁੰਚਾਏਗਾ ਤਾਂ ਉਹਦੇ ਵਿੱਚ ਤਾਂ ਤੁਹਾਡੇ ਸਾਹਮਣੇ ਹੀ ਆ। ਤੇ ਅਸੀਂ ਇਸ ਲਈ ਜਿਹੜਾ ਪ੍ਰਾਇਓਰਟੀ ਹੈ ਸਾਡੀ ਜਿਹੜੀ ਆ, ਜਿਹੜੀ ਕੁਦਰਤੀ ਆਫਤ ਹੈ, ਉਹਨੂੰ ਨਜਿੱਠਣ ਵਾਸਤੇ ਅਸੀਂ ਕਿਹੜੇ ਕਿਹੜੇ ਉਪਰਾਲੇ ਕਰਨੇ ਆ, ਉਹਨਾਂ ਉਪਰਾਲਿਆਂ ਵਾਸਤੇ ਪੰਜਾਬ ਪੁਲਿਸ ਹੁਸ਼ਿਆਰਪੁਰ, ਮੈਂ DSP Dasuya ਆ ਤੇ ਤਲਵਾੜਾ ਮੇਰੇ ਕੋਲ ਆ ਜੀ। ਅਸੀਂ ਉਸ ਚੀਜ਼ ਲਈ ਪੂਰਾ ਤਤਪਰ ਆ। ਸਾਡੇ ਕੋਲ ਹਰੇਕ ਪ੍ਰਕਾਰ ਦੇ ਹਰੇਕ ਨਾਗਰਿਕ ਵਾਸਤੇ ਹਰੇਕ ਜਿਸ ਤਰ੍ਹਾਂ ਦੀ ਵੀ ਸੁਵਿਧਾ ਚਾਹੁੰਦੇ ਆ, ਅਸੀਂ ਦੇਣ ਨੂੰ ਤਿਆਰ ਆ।
ਪਿੰਡ ਵਾਲੇ ਦੀ ਮੰਗ ਹੈ ਕਿ ਸਾਨੂੰ ਮਸ਼ੀਨਰੀ ਦੀ ਇੱਥੇ ਲੋੜ ਹੈ, ਜੇਕਰ ਮਸ਼ੀਨਰੀ ਹੋਵੇ ਤਾਂ ਅਸੀਂ ਹੋਰ ਵਧੀਆ ਤਰੀਕੇ ਨਾਲ ਬੰਨ ਹੈ ਜਿਹੜੇ ਕਿ ਉਹ ਪੂਰ ਸਕਦੇ ਹਾਂ। 4 ਤੋਂ 5 ਬੰਨ ਅਜਿਹੇ ਹੋਰ ਵੀ ਨੇ।
ਜਿਹੜੀ ਇੱਕ ਤਾਂ ਅਸੀਂ ਆਪ ਸਵੇਰ ਦੀ ਲਿਆ ਕੇ ਖੜੀ ਕੀਤੀ ਆਪ ਹੀ, ਤੇ ਦੂਜੀ ਇੱਕ ਹੋਰ ਆ ਰਹੀ ਆ। ਉਹਦੇ ਪਾਸੇ ਹਾਂ, ਪ੍ਰਸ਼ਾਸਨ ਵੱਲੋਂ।
ਇਹ ਜੀਸੀਬੀ ਤੁਹਾਡੇ ਵੱਲੋਂ ਪ੍ਰਸ਼ਾਸਨ ਵੱਲੋਂ ਲਿਆਂਦੀ ਗਈ ਹੈ? ਜੀ।
ਤੇ ਇੱਕ ਸਾਡੇ ਹੋਰ ਦੂਜੀ ਆ ਜਿਹੜੀ ਉੱਧਰ ਗਈ ਸੀ, ਸੜਕ ਦਾ ਰੌਲਾ ਸੀ, ਉਧਰਲੇ ਪਾਸੇ ਗਈ, ਉਧਰੋਂ ਕਰਕੇ ਆ ਕੇ ਕਵਰੇਜ ਉਹ ਵੀ ਆ ਜਾਏਗੀ।
ਧੰਨਵਾਦ। ਸੋ ਬਿਲਕੁਲ ਇਹ ਸਨ DSP Balwinder Singh Dasuya, ਜਿਨ੍ਹਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਔਰ ਪਿੰਡ ਵਾਲੇ ਵੀ ਇੱਥੇ ਮੌਜੂਦ ਨੇ, ਪੁਲਿਸ ਪ੍ਰਸ਼ਾਸਨ ਵੀ ਇੱਥੇ ਮੌਜੂਦ ਹੈ ਔਰ ਕਿਹਾ ਜਾ ਰਿਹਾ ਕਿ ਸਵੇਰ ਤੋਂ ਲੈ ਕੇ ਸ਼ਾਮ ਤੱਕ ਲਗਾਤਾਰ 2 ਦਿਨ ਹੋ ਗਏ ਨੇ ਇੱਥੇ ਹੀ ਪਹੁੰਚਦੇ ਹੋਏ ਨਜ਼ਰ ਆ ਰਿਹਾ। ਜੀਸੀਬੀ ਹੈ ਜਿਹੜੀ ਕਿ ਉਹ ਮੁਹੱਈਆ ਕਰਾਈ ਗਈ ਹੈ, ਟਰੈਕਟਰ ਟਰਾਲੀ ਹੈ ਪਿੰਡ ਵਾਲਿਆਂ ਦੇ ਵੱਲੋਂ ਆਪਦੇ ਤੌਰ ਤੇ ਇੱਥੇ ਲਿਆਂਦੇ ਗਏ ਨੇ। ਹਾਲਾਤ ਜਿਹੜੇ ਨੇ ਉਹ ਨਾਜ਼ੁਕ ਬਣਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਜੇਕਰ ਧੂਸੀ ਬੰਨ੍ਹ ਧੱਸਦਾ ਹੈ ਤਾਂ ਕਈ ਪਿੰਡਾਂ ਨੂੰ ਜਿਹੜੀ ਕਿਸ ਦੀ ਮਾਰ ਹੈ ਉਹ ਝੱਲਣੀ ਪੈ ਸਕਦੀ ਹੈ। ਤਾਂ ਤੁਸੀਂ ਦੇਖ ਸਕਦੇ ਹੋ ਜਿੱਧਰ ਵੀ ਕੈਮਰਾ ਘੁਮਾ ਕੇ ਤੁਹਾਨੂੰ ਤਸਵੀਰਾਂ, ਮੈਂ ਆਪਣੇ ਸਹਿਯੋਗੀ ਸਲਮਾਨ ਨੂੰ ਇੱਕ ਵਾਰ ਦਰਿਆ ਦੀਆਂ ਤਸਵੀਰਾਂ ਦਿਖਾਈਆਂ ਜਾਣ, ਕਿਸ ਤਰ੍ਹਾਂ ਦੇ ਨਾਲ ਵਿਕਰਾਲ ਰੂਪ ਹੈ ਬਿਆਸ ਦਰਿਆ ਨੇ ਧਾਰਿਆ ਹੋਇਆ ਹੈ ਔਰ ਹਿਮਾਚਲ ਤੋਂ ਕੁਝ ਕਿਲੋਮੀਟਰ ਪਿੱਛੇ ਹੀ ਜੇ ਪੰਜਾਬ ਦੇ ਵਿੱਚ ਐਂਟਰ ਕਰਦਾ ਹੈ। ਚੰਗੜਵਾਲ ਦੀਆਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ। ਹਾਲੇ ਤੱਕ ਕਿਸੇ ਦੇ ਵੱਲੋਂ ਵੀ ਇੱਥੇ ਕਿਹਾ ਗਿਆ ਸੀ ਕਿ ਪਹਿਲਾਂ ਵੀ ਨਾ ਕਿਸੇ ਵੱਲੋਂ ਕੋਈ ਕਵਰੇਜ ਕੀਤੀ ਗਈ ਹੈ, ਨਾ ਕਿਸੇ ਕੋਲ ਕੋਈ ਸਾਰ ਲਈ ਗਈ ਹੈ। ਤਾਂ ਜਿੱਦਾਂ ਹੀ ਹੁਣ ਅਸੀਂ ਇੱਥੇ ਪਹੁੰਚਦੇ ਹਾਂ ਤਾਂ ਸੋ ਪ੍ਰਸ਼ਾਸਨ ਵੀ ਇੱਥੇ ਪਹੁੰਚਦਾ ਹੈ, ਤਾਂ ਪਿੰਡ ਵਾਲੇ ਜਿਹੜੇ ਸਹਿਯੋਗ ਹੈ ਉਹ ਜ਼ਰੂਰ ਹੁਣ ਕੀਤਾ ਜਾ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਜਿੱਧਰ ਵੀ ਕੈਮਰਾ ਘੁਮਾ ਕੇ ਤੁਹਾਨੂੰ ਦਿਖਾਵਾਂਗੇ, ਬਿਆਸ ਦਰਿਆ ਇੱਕਦਮ ਉਫਾਨ ਤੇ ਹੀ ਆਂਦਾ ਹੋਇਆ ਨਜ਼ਰ ਆ ਰਿਹਾ। ਉਰਲਾ ਪਾਸਾ ਜਿਹੜੇ ਪਾਸੇ ਅਸੀਂ ਖੜੇ ਹਾਂ ਪੰਜਾਬ ਦੇ ਵਿੱਚ ਪੈਂਦਾ, ਔਰ ਜੇਕਰ ਪਰਲੇ ਪਾਸੇ ਦੀ ਗੱਲ ਕਰੀਏ ਪਹਾੜੀ ਏਰੀਆ ਜਿਹੜਾ ਤੁਸੀਂ ਦੇਖ ਸਕਦੇ ਹੋ ਪਹਾੜ ਨਜ਼ਰ ਆ ਰਹੇ ਨੇ, ਉਹ ਹਿਮਾਚਲ ਦੇ ਏਰੀਆ। ਤਾਂ ਹਿਮਾਚਲ ਵਾਲੇ ਏਰੀਆ ਦੇ ਵਿੱਚ ਵੀ ਲਗਾਤਾਰ ਬਿਆਸ ਦਰਿਆ ਜਿਹੜਾ ਮਾਰ ਮਾਰਦਾ ਹੋਇਆ ਨਜ਼ਰ ਆ ਰਿਹਾ। ਔਰ ਦੂਜੇ ਪਾਸੇ ਦੇਖ ਸਕਦੇ ਜੀਸੀਬੀ ਅਤੇ ਟਰੈਲੀਆਂ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚ ਕੇ ਟਰੈਲੀਆਂ ਮਿੱਟੀ ਦੀਆਂ ਭਰ ਕੇ ਇੱਥੋਂ ਲਿਆ ਕੇ ਬੰਨ ਹੈ ਜਿਹੜਾ ਉਹ ਪੂਰਿਆ ਜਾ ਰਿਹਾ। ਤਾਂ ਪਿੰਡ ਵਾਲਿਆਂ ਨੂੰ ਕਿਤੇ ਨਾ ਕਿਤੇ ਜ਼ਰੂਰ ਜਿਹੜਾ ਕਿ ਉਹ ਟੈਨਸ਼ਨ ਦੇ ਵਿੱਚ ਨਜ਼ਰ ਆ ਰਹੇ ਨੇ, ਕਿਉਂਕਿ ਕਹਿ ਰਹੇ ਨੇ ਕਿ ਜੇਕਰ ਥੋੜ੍ਹੀ ਜਿਹੀ ਵੀ ਅਣਗਹਿਲੀ ਹੁੰਦੀ ਹੈ ਜਾਂ ਫਿਰ ਬੰਨ ਕਿਤੋਂ ਵੀ ਧੁੱਸਦਾ ਹੈ ਤਾਂ ਇਸ ਦਾ ਨੁਕਸਾਨ ਹੈ ਉਹ ਦਰਜਨਾਂ ਪਿੰਡਾਂ ਦੇ ਉੱਤੇ ਹੁੰਦਾ ਹੋਇਆ ਨਜ਼ਰ ਆਵੇਗਾ। ਔਰ ਨਾਲ ਦੀ ਨਾਲ ਹੁਣ ਪ੍ਰਸ਼ਾਸਨ ਤੋਂ ਵੀ ਅਪੀਲ ਕੀਤੀ ਜਾ ਰਹੀ ਹੈ ਕਿ ਜੀਸੀਬੀ ਮਸ਼ੀਨਾਂ ਅਤੇ ਇੱਥੇ ਹੋਰ ਜਿਹੜੇ ਕਿ ਮਸ਼ੀਨਰੀ ਲਿਆ ਕੇ ਬੰਨ ਨੂੰ ਜਿਹੜਾ ਕਿ ਪੱਕੇ ਤੌਰ ਤੇ ਜਿਹੜਾ ਕਿ ਪੂਰਿਆ ਜਾਵੇ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜੇ ਨਾਲ ਲੱਗਦੇ ਪਿੰਡ ਨੇ ਉਹਨਾਂ ਨੂੰ ਕੋਈ ਨੁਕਸਾਨ ਹੈ ਉਹ ਨਾ ਪਹੁੰਚਿਆ ਜਾ ਸਕੇ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, ਚੰਗੜਵਾਲ।
Dainik Savera ਦੇਖ ਰਹੇ ਹੋ ਤੁਸੀਂ, ਤਾਂ ਮੈਂ ਹਿੰਮਤ ਸਿੰਘ ਦੀਪਾਲ। ਤਲਵਾੜਾ ਦੇ ਚੰਗਲਵਾਨ ਪਿੰਡ ਦੇ ਵਿੱਚ ਮੌਜੂਦ ਹਾਂ। ਇੱਥੇ ਬਿਆਸ ਦਰਿਆ ਉਫਾਨ ਦੇ ਉੱਤੇ ਚੱਲਦਾ ਹੋਇਆ ਨਜ਼ਰ ਆ ਰਿਹਾ। ਪਹਿਲਾਂ ਬਿਆਸ ਦਰਿਆ ਦੀ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰਾਂਗੇ, ਕਿਸ ਤਰ੍ਹਾਂ ਨਾਲ ਇੱਕਦਮ ਖੇਤਾਂ ਦੇ ਕੰਢੇ ਦੇ ਉੱਤੇ ਬਿਆਸ ਦਰਿਆ ਦਾ ਪਾਣੀ ਹੈ ਉਹ ਪਹੁੰਚਦਾ ਹੋਇਆ ਨਜ਼ਰ ਆ ਰਿਹਾ ਹੈ। ਕਿਉਂਕਿ ਅੱਜ ਜੇਕਰ ਗੱਲ ਕਰੀਏ ਤਾਂ ਅੱਜ ਹੀ ਪੌਂਗ ਡੈਮ ਤੋਂ 1,10,000 ਕਰੀਬ ਦੇ ਕਿਊਸਿਕ ਪਾਣੀ ਹੈ ਉਹ ਬਿਆਸ ਦਰਿਆ ਦੇ ਵਿੱਚ ਛੱਡਿਆ ਗਿਆ। ਤਾਂ ਪਾਣੀ ਹੈ ਜਿਹੜਾ ਕਿ ਲਗਾਤਾਰ ਪੰਜਾਬ ਵੱਲ ਨੂੰ ਵਧਦਾ ਹੋਇਆ ਨਜ਼ਰ ਆ ਰਿਹਾ। ਇੱਕ ਪਾਸੇ ਪੰਜਾਬ ਲੱਗਦਾ ਔਰ ਜੇਕਰ ਸਾਹਮਣੇ ਵਾਲੇ ਪਾਸੇ ਦੀ ਗੱਲ ਕਰੀਏ ਤਾਂ ਹਿਮਾਚਲ ਲੱਗਦਾ। ਤਾਂ ਬਿਆਸ ਦਰਿਆ ਦੋਵਾਂ ਪਾਸੇ ਹੀ ਮਾਰ ਕਰਦਾ ਹੋਇਆ ਨਜ਼ਰ ਆ ਰਿਹਾ। ਤਾਂ ਪੰਜਾਬ ਦੇ ਤਕਰੀਬਨ ਕਈ ਜ਼ਿਲ੍ਹਿਆਂ ਦੇ ਵਿੱਚ ਹੜ੍ਹ ਵਰਗੇ ਹਾਲਾਤ ਨੇ ਉਹ ਬਣੇ ਹੋਏ ਨੇ। ਚੰਗੜਵਾਲ ਪਿੰਡ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਪਿੰਡ ਵਾਸੀ ਵੱਡੀ ਗਿਣਤੀ ਦੇ ਵਿੱਚ ਆਪਣੇ ਤੌਰ ਤੇ ਹੀ ਇੱਥੇ ਆਪਣੀਆਂ ਟਰੈਕਟਰ ਟਰੈਲੀਆਂ ਤੇ ਮਸ਼ੀਨਾਂ ਲਿਆ ਕੇ ਬੰਨ ਪੂਰਨ ਦਾ ਜਿਹੜਾ ਕੰਮ ਹੈ ਉਹ ਕਰਦੇ ਹੋਏ ਨਜ਼ਰ ਆਉਣ। ਤੇ ਸਾਡੇ ਨਾਲ ਇੱਥੇ DSP Balwinder Singh ਜੋੜਾ ਜੀ ਇੱਥੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿਸ ਤਰ੍ਹਾਂ ਦੀ ਪ੍ਰਸ਼ਾਸਨ ਦੇ ਵੱਲੋਂ ਜਿਹੜੀ ਮਦਦ ਹੈ ਉਹ ਪਿੰਡ ਵਾਲਿਆਂ ਨੂੰ ਪਹੁੰਚਾਈ ਜਾ ਰਹੀ ਹੈ। ਸਰ, ਕਿਸ ਤਰ੍ਹਾਂ ਦੀ ਜਿਹੜੀ ਕੀ ਮਦਦ ਹੈ ਪਿੰਡ ਵਾਲਿਆਂ ਨੂੰ ਪਹੁੰਚਾਈ ਜਾ ਰਹੀ ਹੈ, ਇਸ ਵੇਲੇ ਹਾਲਾਤ ਕਿਹੋ ਜਿਹੇ ਨਜ਼ਰ ਆ ਰਹੇ ਨੇ ਇੱਥੇ?
ਐਕਚੁਅਲੀ ਜਿਹੜਾ ਚੰਦਰਮਾ ਤੇ ਮੀਰਪੁਰ ਪਿੰਡ ਆ, ਇਹਦਾ ਵਿਚਕਾਰ ਇੱਕ ਕਸਬਾ ਆ ਛੋਟਾ ਜਿਹਾ, ਇੱਥੇ ਪਾਣੀ ਦੀ ਢਾਕ ਲੱਗਦੀ ਹੈ ਬਿਆਸ ਦਰਿਆ ਦੀ। ਤੇ ਉਹ ਇਹਨਾਂ ਨੇ ਪਹਿਲਾਂ ਵੀ ਇਹ ਖਤਰਾ ਸੀ, ਪਿੰਡ ਵਾਲੇ ਦੱਸਦੇ ਵੀ ਇੱਥੋਂ ਜਦੋਂ ਹੋ ਜਾਂਦਾ ਤਾਂ 10-12 ਪਿੰਡਾਂ ਦਾ ਨੁਕਸਾਨ ਹੁੰਦਾ ਆ। ਤਾਂ ਅਸੀਂ ਫਿਰ ਜਿਹੜਾ ਆ ਮੇਰੇ SHO ਸਾਹਿਬ ਤੋਂ ਸਾਡੀ ਟੀਮ ਨੇ ਇਹ ਸਾਰੇ ਪਿੰਡਾਂ ਦੇ ਸਹਿਯੋਗ ਵਾਲਿਆਂ ਨਾਲ ਕਰਕੇ 2 ਦਿਨ ਤੋਂ ਇਸ ਬੰਨ੍ਹ ਨੂੰ ਜਿਹੜਾ ਆ ਆਪ ਅਸੀਂ ਪੁਲਿਸ ਨੇ ਖੁਦ ਬਣਵਾਇਆ, ਇਹ ਲੱਗੇ ਹੋਏ ਆ ਆਪ ਅਸੀਂ, ਤੇ ਸਾਰਾ ਪ੍ਰਸ਼ਾਸਨ ਜਿਹੜਾ ਆ ਬਾਕੀ ਪ੍ਰਸ਼ਾਸਨ ਦੇ ਧਿਆਨ 'ਚ ਹੈ ਸਾਰੀ ਗੱਲਬਾਤ, ਤੇ ਉਹ ਵੀ ਲੱਗੇ ਹੋਏ ਆ। ਤੇ ਇਸ ਕਰਕੇ ਵੀ ਜਿਹੜਾ ਆ ਵੀ ਜੇ ਇੱਥੇ ਟੁੱਟ ਜਾਂਦਾ ਤੇ 10-12 ਪਿੰਡਾਂ ਦਾ ਜਿਹੜਾ ਨੁਕਸਾਨ ਸੰਭਵ ਸੀ, ਪਰ ਅਸੀਂ ਇਸ ਚੀਜ਼ ਨੂੰ ਬੜਾ ਪ੍ਰਿਓਰਟੀ ਦੇ ਕੇ ਤੇ ਸਾਰੇ ਪਿੰਡ 3-4 ਪਿੰਡਾਂ ਦੇ ਜਿਹੜੇ ਲੋਕ ਆ ਇੱਥੇ ਬੜਾ ਸਹਿਯੋਗ ਦੇ ਨਾਲ ਲੱਗੇ ਹੋਏ ਆ ਤੇ ਸਾਰਾ ਰਾਹਤ ਕਾਰਜ ਚੱਲਦਾ ਪਿਆ ਆ, ਤੇ ਖਾਣੇ ਪੀਣੇ ਦਾ ਪ੍ਰਬੰਧ ਵੀ ਸਾਰਾ ਇਹਨਾਂ ਦਾ ਕੀਤਾ ਹੋਇਆ ਆ।
ਸਰ, ਜੋ ਟਿੱਪਰ ਵਾਲੇ ਕਿਹਾ ਜਾ ਰਿਹਾ ਇੱਥੇ ਮਾਈਨਿੰਗ ਕਰਦੇ ਸੀ, ਉਹਨਾਂ ਦੇ ਵੱਲੋਂ ਕਹਿੰਦੇ ਬੰਨ ਨੂੰ ਨੁਕਸਾਨ ਪਹੁੰਚਾਇਆ ਗਿਆ, ਉਹਨਾਂ ਦੇ ਕਰਕੇ ਕਹਿੰਦੇ ਸਾਰਾ ਨੁਕਸਾਨ ਹੋਇਆ। ਹਾਲਾਂਕਿ ਉਹਨਾਂ ਦਾ ਕਹਿੰਦੇ ਫਰਜ਼ ਬਣਦਾ ਸੀਗਾ ਇਸ ਬੰਨ ਨੂੰ ਪੂਰਨਾ, ਪਰ ਪਿੰਡ ਵਾਲੇ ਕਹਿੰਦੇ ਜੇਕਰ ਅਸੀਂ ਉਹਨਾਂ ਨੂੰ ਜਾ ਕੇ ਕਹਿੰਦੇ ਹਾਂ ਸਾਨੂੰ ਕੋਈ ਮਸ਼ੀਨ ਦੇ ਦਿਓ ਤਾਂ ਬਹਾਨੇ ਲਗਾਉਂਦੇ ਨੇ, ਸਾਡੇ ਕੋਲ ਤੇਲ ਨਹੀਂ ਹੈ, ਮਸ਼ੀਨਰੀ ਨਹੀਂ ਹੈ।
ਜਿਹੜੇ ਉਹਦੇ ਬਾਰੇ ਦੱਸ ਰਹੇ ਆ ਸਾਨੂੰ, ਹੁਣੇ ਗੱਲ ਕੀਤੀ ਸੀ ਇਹਨਾਂ ਨੇ ਜਸਟ ਹੀ ਜੀ, ਤੇ ਉਹਦੇ ਬਾਰੇ ਦੇਖ ਲੈਂਦੇ ਅਸੀਂ, ਜੇ ਕੋਈ ਕਿਸੇ ਕੋਈ ਸਹਿਯੋਗ ਕਰਨਾ ਚਾਹੇਗਾ ਸੱਜਣ ਤੇ ਠੀਕ ਹੈ, ਨਹੀਂ ਤਾਂ ਅਸੀਂ ਪ੍ਰਸ਼ਾਸਨ ਦਾ ਪੱਬਾ ਭਾਰ ਪੂਰਾ ਆ ਤੇ ਪੂਰਾ ਸਾਰਾ ਐਡਮਿਨਿਸਟ੍ਰੇਟਰ, ਸਿਵਲ ਸਰਵਿਸ ਐਡਮਿਨਿਸਟ੍ਰੇਟਰ ਤੇ ਅਸੀਂ ਪੁਲਿਸ ਪੂਰਾ ਅਸੀਂ ਤੇ ਆਪ ਅਸੀਂ ਜਿਹੜਾ ਬਾਤ ਕਰ ਰਹੇ ਹਾਂ, ਕਿਉਂਕਿ ਲੋਕ ਸਾਡੇ ਆ, ਅਸੀਂ ਲੋਕਾਂ ਦੇ ਆ, ਤੇ ਸਾਡਾ ਫਰਜ਼ ਬਣਦਾ, ਠੀਕ ਨਹੀਂ। ਅਸੀਂ ਹੋਰ ਵੀ ਲੋਕਾਂ ਨੂੰ ਕਹਿ ਕੇ ਦੇਖ ਰਹੇ ਹੋਵਾਂਗੇ ਵੀ ਵੈਸੇ ਜਿਹੜਾ ਵੀ ਆ ਤੁਸੀਂ ਦੇਖ ਹੀ ਲਏ ਆ ਵੀ ਆਪ ਇਹ ਸਾਰੀ ਇਹ ਲੋਕਾਂ ਦੇ ਸਹਿਯੋਗ ਦੇ ਨਾਲ ਤੇ ਕਰਤਾ, ਨਾਲ ਮੇਰੇ SHO ਸਾਹਿਬ, ਸਾਡੀ ਸਾਰੀ ਟੀਮ, ਤਲਵਾੜੇ ਦੀ ਸਾਰੀ ਟੀਮ, ਉਹ ਸਵੇਰ ਤੋਂ ਅਸੀਂ ਲੱਗੇ ਹੋਏ ਹਾਂ, ਕੱਲ੍ਹ ਤੋਂ ਲੱਗੇ ਹੋਏ ਆ ਮੀਂਹ ਦੇ ਵਿੱਚ। ਤੇ
ਸਰ, ਤੁਸੀਂ ਇੱਥੇ ਆ ਕੇ ਪਿੰਡ ਵਾਲੇ ਦੀ ਹੈਲਪ ਕਰ ਰਹੇ ਹੋ ਕਿ ਜੋ ਲੋਕ ਇੱਥੇ ਮਾਈਨਿੰਗ ਕਰਦੇ ਨੇ, ਇੱਥੋਂ ਲੱਖਾਂ ਕਰੋੜਾਂ ਰੁਪਏ ਕਮਾਉਂਦੇ ਨੇ, ਉਹਨਾਂ ਦਾ ਫਰਜ਼ ਨਹੀਂ ਬਣਦਾ ਜਿਨ੍ਹਾਂ ਨੇ ਬੰਨ ਕਮਜ਼ੋਰ ਕੀਤਾ ਇਸ ਵੇਲੇ ਔਖੀ ਘੜੀ ਦੇ ਵਿੱਚ ਪਿੰਡ ਵਾਲੇ ਦੇ ਨਾਲ ਖੜਨ ਆ ਕੇ?
ਦੇਖੋ, ਉਹ ਇੱਕ ਸੈਪਰੇਟ ਇਸ਼ੂ ਆ, ਜਿਹੜਾ ਮਾਈਨਿੰਗ ਕੁਝ ਨੇ ਕਰਨਾ ਨਹੀਂ ਕਰਾਉਣਾ, ਜਾਂ ਮਾਈਨਿੰਗ ਡਿਪਾਰਟਮੈਂਟ ਦਾ ਮੈਟਰ ਆ ਜਾਂ ਉਹਦਾ ਮੈਟਰ ਆ। ਮੇਰਾ ਤਾਂ ਇਸ ਵੇਲੇ ਰਾਹਤ ਕਾਰਜ ਤੇ ਰੈਸਕਿਊ ਦੇ ਨੇਚਰ ਦੇ ਨਾਲ ਫਰਕ ਆ ਵੀ ਉਹਦੇ ਵਿੱਚ ਅਸੀਂ ਪਬਲਿਕ ਦਾ ਸਹਿਯੋਗ ਕਰੀਏ, ਠੀਕ ਨਹੀਂ। ਅਗਰ ਕਿਸੇ ਦੇ ਮਨ ਦੇ ਮਨਸਾ ਹੋਵੇਗੀ ਤੇ ਉਹ ਨੁਕਸਾਨ ਪਹੁੰਚਾਏਗਾ ਤਾਂ ਉਹਦੇ ਵਿੱਚ ਤਾਂ ਤੁਹਾਡੇ ਸਾਹਮਣੇ ਹੀ ਆ। ਤੇ ਅਸੀਂ ਇਸ ਲਈ ਜਿਹੜਾ ਪ੍ਰਾਇਓਰਟੀ ਹੈ ਸਾਡੀ ਜਿਹੜੀ ਆ, ਜਿਹੜੀ ਕੁਦਰਤੀ ਆਫਤ ਹੈ, ਉਹਨੂੰ ਨਜਿੱਠਣ ਵਾਸਤੇ ਅਸੀਂ ਕਿਹੜੇ ਕਿਹੜੇ ਉਪਰਾਲੇ ਕਰਨੇ ਆ, ਉਹਨਾਂ ਉਪਰਾਲਿਆਂ ਵਾਸਤੇ ਪੰਜਾਬ ਪੁਲਿਸ ਹੁਸ਼ਿਆਰਪੁਰ ਮੈਂ DSP Dasuya ਆ ਤੇ ਤਲਵਾੜਾ ਮੇਰੇ ਕੋਲ ਆ ਜੀ। ਅਸੀਂ ਉਸ ਚੀਜ਼ ਲਈ ਪੂਰਾ ਤਤਪਰ ਆ। ਸਾਡੇ ਕੋਲ ਹਰੇਕ ਪ੍ਰਕਾਰ ਦੇ ਹਰੇਕ ਨਾਗਰਿਕ ਵਾਸਤੇ ਹਰੇਕ ਜਿਸ ਤਰ੍ਹਾਂ ਦੀ ਵੀ ਸੁਵਿਧਾ ਚਾਹੁੰਦੇ ਆ, ਅਸੀਂ ਦੇਣ ਨੂੰ ਤਿਆਰ ਆ।
ਪਿੰਡ ਵਾਲੇ ਦੀ ਮੰਗ ਹੈ ਕਿ ਸਾਨੂੰ ਮਸ਼ੀਨਰੀ ਦੀ ਇੱਥੇ ਲੋੜ ਹੈ, ਜੇਕਰ ਮਸ਼ੀਨਰੀ ਹੋਵੇ ਤਾਂ ਅਸੀਂ ਹੋਰ ਵਧੀਆ ਤਰੀਕੇ ਨਾਲ ਬੰਨ ਹੈ ਜਿਹੜੇ ਕਿ ਉਹ ਪੂਰ ਸਕਦੇ ਹਾਂ। 4 ਤੋਂ 5 ਬੰਨ ਅਜਿਹੇ ਹੋਰ ਵੀ ਨੇ।
ਜਿਹੜੀ ਇੱਕ ਤਾਂ ਅਸੀਂ ਆਪ ਸਵੇਰ ਦੀ ਲਿਆ ਕੇ ਖੜੀ ਕੀਤੀ ਆਪ ਹੀ, ਤੇ ਦੂਜੀ ਇੱਕ ਹੋਰ ਆ ਰਹੀ ਆ।
ਇਹ ਜੇਸੀਬੀ ਤੁਹਾਡੇ ਵੱਲੋਂ ਪ੍ਰਸ਼ਾਸਨ ਵੱਲੋਂ ਲਿਆਂਦੀ ਗਈ ਹੈ?
ਹਾਂ, ਪ੍ਰਸ਼ਾਸਨ ਵੱਲੋਂ।
ਜੀ।
ਤੇ ਇੱਕ ਸਾਡੇ ਹੋਰ ਦੂਜੀ ਆ ਜਿਹੜੀ ਉੱਧਰ ਗਈ ਸੀ, ਸੜਕ ਦਾ ਰੌਲਾ ਸੀ, ਉਧਰਲੇ ਪਾਸੇ ਗਈ, ਉਧਰੋਂ ਕਰਕੇ ਆ ਕੇ ਕਵਰੇਜ ਉਹ ਵੀ ਆ ਜਾਏਗੀ।
ਧੰਨਵਾਦ। ਸੋ ਬਿਲਕੁਲ ਇਹ ਸਨ DSP Balwinder Singh Dasuya, ਜਿਨ੍ਹਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਔਰ ਪਿੰਡ ਵਾਲੇ ਵੀ ਇੱਥੇ ਮੌਜੂਦ ਨੇ, ਪੁਲਿਸ ਪ੍ਰਸ਼ਾਸਨ ਵੀ ਇੱਥੇ ਮੌਜੂਦ ਹੈ ਔਰ ਕਿਹਾ ਜਾ ਰਿਹਾ ਕਿ ਸਵੇਰ ਤੋਂ ਲੈ ਕੇ ਸ਼ਾਮ ਤੱਕ ਲਗਾਤਾਰ 2 ਦਿਨ ਹੋ ਗਏ ਨੇ ਇੱਥੇ ਹੀ ਪਹੁੰਚਦੇ ਹੋਏ ਨਜ਼ਰ ਆ ਰਿਹਾ। ਜੇਸੀਬੀ ਹੈ ਜਿਹੜੀ ਕਿ ਉਹ ਮੁਹੱਈਆ ਕਰਾਈ ਗਈ ਹੈ, ਟਰੈਕਟਰ ਟਰਾਲੀ ਹੈ ਪਿੰਡ ਵਾਲਿਆਂ ਦੇ ਵੱਲੋਂ ਆਪਦੇ ਤੌਰ ਤੇ ਇੱਥੇ ਲਿਆਂਦੇ ਗਏ ਨੇ। ਹਾਲਾਤ ਜਿਹੜੇ ਨੇ ਉਹ ਨਾਜ਼ੁਕ ਬਣਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਜੇਕਰ ਧੂਸੀ ਬੰਨ੍ਹ ਧੱਸਦਾ ਹੈ ਤਾਂ ਕਈ ਪਿੰਡਾਂ ਨੂੰ ਜਿਹੜੀ ਕਿ ਇਸ ਦੀ ਮਾਰ ਹੈ ਉਹ ਝੱਲਣੀ ਪੈ ਸਕਦੀ ਹੈ। ਤਾਂ ਤੁਸੀਂ ਦੇਖ ਸਕਦੇ ਹੋ ਜਿੱਧਰ ਵੀ ਕੈਮਰਾ ਘੁਮਾ ਕੇ ਤੁਹਾਨੂੰ ਤਸਵੀਰਾਂ, ਮੈਂ ਆਪਣੇ ਸਹਿਯੋਗੀ ਸਲਮਾਨ ਨੂੰ ਇੱਕ ਵਾਰ ਦਰਿਆ ਦੀਆਂ ਤਸਵੀਰਾਂ ਦਿਖਾਈਆਂ ਜਾਣ, ਕਿਸ ਤਰ੍ਹਾਂ ਦੇ ਨਾਲ ਵਿਕਰਾਲ ਰੂਪ ਹੈ ਬਿਆਸ ਦਰਿਆ ਨੇ ਧਾਰਿਆ ਹੋਇਆ ਹੈ ਔਰ ਹਿਮਾਚਲ ਤੋਂ ਕੁਝ ਕਿਲੋਮੀਟਰ ਪਿੱਛੇ ਹੀ ਜੇ ਪੰਜਾਬ ਦੇ ਵਿੱਚ ਐਂਟਰ ਕਰਦਾ ਹੈ। ਚੰਗੜਵਾਲ ਦੀਆਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਹਾਲੇ ਤੱਕ ਕਿਸੇ ਦੇ ਵੱਲੋਂ ਵੀ ਇੱਥੇ ਕਿਹਾ ਗਿਆ ਸੀ ਕਿ ਪਹਿਲਾਂ ਵੀ ਨਾ ਕਿਸੇ ਵੱਲੋਂ ਕੋਈ ਕਵਰੇਜ ਕੀਤੀ ਗਈ ਹੈ, ਨਾ ਕਿਸੇ ਕੋਲ ਕੋਈ ਸਾਰ ਲਈ ਗਈ ਹੈ। ਤਾਂ ਜਿੱਦਾਂ ਹੀ ਹੁਣ ਅਸੀਂ ਇੱਥੇ ਪਹੁੰਚਦੇ ਹਾਂ ਤਾਂ ਸੋ ਪ੍ਰਸ਼ਾਸਨ ਵੀ ਇੱਥੇ ਪਹੁੰਚਦਾ ਹੈ, ਤਾਂ ਪਿੰਡ ਵਾਲੇ ਜਿਹੜੇ ਸਹਿਯੋਗ ਹੈ ਉਹ ਜ਼ਰੂਰ ਹੁਣ ਕੀਤਾ ਜਾ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਜਿੱਧਰ ਵੀ ਕੈਮਰਾ ਘੁਮਾ ਕੇ ਤੁਹਾਨੂੰ ਦਿਖਾਵਾਂਗੇ, ਬਿਆਸ ਦਰਿਆ ਇੱਕਦਮ ਉਫਾਨ ਤੇ ਹੀ ਆਂਦਾ ਹੋਇਆ ਨਜ਼ਰ ਆ ਰਿਹਾ ਹੈ। ਉਰਲਾ ਪਾਸਾ ਜਿਹੜੇ ਪਾਸੇ ਅਸੀਂ ਖੜੇ ਹਾਂ ਪੰਜਾਬ ਦੇ ਵਿੱਚ ਪੈਂਦਾ, ਔਰ ਜੇਕਰ ਪਰਲੇ ਪਾਸੇ ਦੀ ਗੱਲ ਕਰੀਏ ਪਹਾੜੀ ਏਰੀਆ ਜਿਹੜਾ ਤੁਸੀਂ ਦੇਖ ਸਕਦੇ ਹੋ ਪਹਾੜ ਨਜ਼ਰ ਆ ਰਹੇ ਨੇ, ਉਹ ਹਿਮਾਚਲ ਦੇ ਏਰੀਆ। ਤਾਂ ਹਿਮਾਚਲ ਵਾਲੇ ਏਰੀਆ ਦੇ ਵਿੱਚ ਵੀ ਲਗਾਤਾਰ ਬਿਆਸ ਦਰਿਆ ਜਿਹੜਾ ਮਾਰ ਮਾਰਦਾ ਹੋਇਆ ਨਜ਼ਰ ਆ ਰਿਹਾ। ਔਰ ਦੂਜੇ ਪਾਸੇ ਦੇਖ ਸਕਦੇ ਜੇਸੀਬੀ ਅਤੇ ਟਰੈਲੀਆਂ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚ ਕੇ ਟਰੈਲੀਆਂ ਮਿੱਟੀ ਦੀਆਂ ਭਰ ਕੇ ਇੱਥੋਂ ਲਿਆ ਕੇ ਬੰਨ੍ਹ ਹੈ ਜਿਹੜਾ ਉਹ ਪੂਰਿਆ ਜਾ ਰਿਹਾ। ਤਾਂ ਪਿੰਡ ਵਾਲਿਆਂ ਨੂੰ ਕਿਤੇ ਨਾ ਕਿਤੇ ਜ਼ਰੂਰ ਜਿਹੜਾ ਕਿ ਉਹ ਟੈਨਸ਼ਨ ਦੇ ਵਿੱਚ ਨਜ਼ਰ ਆ ਰਹੇ ਨੇ, ਕਿਉਂਕਿ ਕਹਿ ਰਹੇ ਨੇ ਕਿ ਜੇਕਰ ਥੋੜ੍ਹੀ ਜਿਹੀ ਵੀ ਅਣਗਹਿਲੀ ਹੁੰਦੀ ਹੈ ਜਾਂ ਫਿਰ ਬੰਨ ਕਿਤੋਂ ਵੀ ਧੁੱਸਦਾ ਹੈ ਤਾਂ ਇਸ ਦਾ ਨੁਕਸਾਨ ਹੈ ਉਹ ਦਰਜਨਾਂ ਪਿੰਡਾਂ ਦੇ ਉੱਤੇ ਹੁੰਦਾ ਹੋਇਆ ਨਜ਼ਰ ਆਵੇਗਾ। ਔਰ ਨਾਲ ਦੀ ਨਾਲ ਹੁਣ ਪ੍ਰਸ਼ਾਸਨ ਤੋਂ ਵੀ ਅਪੀਲ ਕੀਤੀ ਜਾ ਰਹੀ ਹੈ ਕਿ ਜੇਸੀਬੀ ਮਸ਼ੀਨਾਂ ਅਤੇ ਇੱਥੇ ਹੋਰ ਜਿਹੜੇ ਕਿ ਮਸ਼ੀਨਰੀ ਲਿਆ ਕੇ ਬੰਨ ਨੂੰ ਜਿਹੜਾ ਕਿ ਪੱਕੇ ਤੌਰ ਤੇ ਜਿਹੜਾ ਕਿ ਪੂਰਿਆ ਜਾਵੇ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜੇ ਨਾਲ ਲੱਗਦੇ ਪਿੰਡ ਨੇ ਉਹਨਾਂ ਨੂੰ ਕੋਈ ਨੁਕਸਾਨ ਹੈ ਉਹ ਨਾ ਪਹੁੰਚਿਆ ਜਾ ਸਕੇ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, ਚੰਗੜਵਾਲ।